ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਲੰਬੀ ਜਦੋਜਹਿਦ ਤੋਂ ਬਾਅਦ ਭਾਰਤ ਨੂੰ ਆਜ਼ਾਦੀ ਮਿਲੀ, ਖੁਸ਼ੀ ਮਨਾਈ ਗਈ, ਪਰ ਕਿਤੇ ਨਾ ਕਿਤੇ ਇਹ ਖੁਸ਼ੀ ਅਧੂਰੀ ਰਹੀ। ਉਹਦਾ ਕਾਰਨ ਇਹ ਸੀ ਕਿ ਅੰਗਰੇਜ਼ ਜਾਂਦੇ ਜਾਂਦੇ ਇੱਕ ਵੱਡੀ ਰਾਜਨੀਤੀ ਖੇਡ ਗਏ, ਭਾਰਤ ਦੇ ਦੋ ਟੁਕੜੇ ਕਰ ਗਏ, ਇੱਕ ਪਾਕਿਸਤਾਨ, ਇੱਕ ਭਾਰਤ। ਚਾਹੇ ਅਸੀਂ ਇੱਕ ਦਿਨ ਬਾਅਦ ਇਸ ਵਾਰ ਫਿਰ ਆਜ਼ਾਦੀ ਦਿਵਸ ਮਨਾ ਰਹੇ ਹਾਂ, ਆਜ਼ਾਦੀ ਦੇ ਗੀਤ ਗਾਏ ਜਾਣਗੇ, ਖੁਸ਼ੀਆਂ ਮਨਾਈਆਂ ਜਾਣਗੀਆਂ, ਪਰ ਉਸ ਵਿੱਚ ਕੁਝ ਗੱਲਾਂ ਤਾਜ਼ੀਆਂ ਕਰ ਰਹੇ ਹਾਂ। ਸਾਡੇ ਨਾਲ ਮੌਜੂਦ ਹਨ ਜੀ ਸੁਤੰਤਰਤਾ ਸੈਨਾਨੀ ਪ੍ਰਕਾਸ਼ ਸਿੰਘ ਭੱਲਾ ਦੇ ਸੁਪੁੱਤਰ ਪ੍ਰੇਮ ਸਿੰਘ ਭੱਲਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਪਿਤਾ ਨੇ ਆਜ਼ਾਦੀ ਦੇ ਸੰਘਰਸ਼ ਵਿੱਚ ਮਹਾਤਮਾ ਗਾਂਧੀ ਦੀ ਲਹਿਰ ਵਿੱਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਇੱਕੀ ਸਾਲ ਉਹਨਾਂ ਹਿੱਸਾ ਲਿਆ, ਅੱਠ ਸਾਲ ਉਹਨਾਂ ਨੇ ਕੈਦ ਕੱਟੀ। ਉਸ ਤੋਂ ਇਲਾਵਾ ਇਹਨਾਂ ਨੇ ਵੀ ਆਫ ਕੈਮਰਾ ਦੱਸਿਆ ਕਿ ਚੌਦਾਂ ਤੋਂ ਪੰਦਰਾਂ ਦਿਨ ਇਹਨਾਂ ਨੇ ਵੀ ਕੈਦ ਕੱਟੀ। ਆਓ ਉਹ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ, ਕੌੜੇ ਮਿੱਠੇ ਪਲ ਜਿਹੜੇ ਜ਼ਿੰਦਗੀ 'ਚ ਬੀਤੇ ਉਹ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਇਕਾਨਵੇਂ ਸਾਲ ਦੀ ਤੁਹਾਡੀ ਉਮਰ ਹੋ ਗਈ ਹੈ, ਫਿੱਟ ਹੋ, ਪੂਰਾ ਫਿੱਟ ਹੋ, ਕਿੱਦਾਂ ਜ਼ਿੰਦਗੀ ਬਤੀਤ ਕਰ ਰਹੇ ਹੋ?
ਜ਼ਿੰਦਗੀ ਹੁਣ ਆਪਣੇ ਆਖਰੀ ਦੌਰ ਵਿੱਚ ਹੈਗੀ ਆ। ਉੱਦਾਂ ਮੈਂ ਠੀਕ ਆ, ਲੇਕਿਨ ਕਮਜ਼ੋਰੀ ਉਮਰ ਦੇ ਮੁਤਾਬਕ ਹੋਣੀ ਆ। ਹੋਰ ਚੱਲ ਜੀ ਰਿਹਾ, ਠੀਕ ਜੀ ਰਿਹਾ, ਬੱਚੇ ਸੇਵਾ ਕਰ ਰਹੇ ਨੇ।
ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਪੰਦਰਾਂ ਅਗਸਤ ਨੂੰ, ਫਿਰ ਗੀਤ ਲੱਗਦੇ ਆ ਆਜ਼ਾਦੀ ਦੇ, ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ?
ਹਾਂ।
ਸਭ ਤੋਂ ਪਹਿਲਾਂ ਦੱਸੀਏ, ਜਦੋਂ ਆਜ਼ਾਦੀ ਦੇ ਗੀਤ ਲੱਗਦੇ ਆ, ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ ਜਾਂਦਾ, ਤਿਰੰਗਾ ਝੰਡਾ ਲਹਿਰਾਇਆ ਜਾਂਦਾ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ। ਕਾਂਗਰਸ ਭਵਨ ਮੈਂ ਜਾਂਦਾ ਉਸ ਵੇਲੇ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਂਦੇ ਹਾਂ ਉੱਥੇ, ਖੁਸ਼ੀ ਹੁੰਦੀ ਹੈ। ਪਰ ਗੱਲ ਇਹ ਹੈ ਕਿ ਅੱਜ ਕੱਲ੍ਹ ਬਹੁਤੇ ਨੱਬੇ ਪਰਸੈਂਟ ਆ ਜਿਹੜੇ ਮੌਕਾ ਪ੍ਰਸਤ ਬੰਦੇ ਨੇ ਪਾਰਟੀ ਦੇ ਵਿੱਚ ਵੀ, ਮੌਕਾ ਪ੍ਰਸਤ, ਆਪਣੀ ਫੋਟੋ ਖਿਚਾਉਣੀ ਆ, ਫਲਾਣਾ ਕਰਨਾ, ਮੌਕਾ ਪ੍ਰਸਤ। ਅਤੇ ਇਸ ਕਰਕੇ ਖੁਸ਼ੀ ਤਾਂ ਹੈ ਵਾ, ਪਰ ਜ਼ਿਆਦਾ ਖੁਸ਼ੀ ਨਹੀਂ, ਕਿਉਂਕਿ ਮੌਕਾ ਪ੍ਰਸਤ ਬਹੁਤ ਬੰਦੇ ਬਣ ਗਏ।
ਭੱਲਾ ਸਾਹਿਬ, ਜਦੋਂ ਦੇਸ਼ ਆਜ਼ਾਦ ਹੋਇਆ ਤੁਹਾਡੀ ਉਮਰ ਕਿੰਨੀ ਸੀ ਔਰ ਤੁਹਾਡੇ ਪਿਤਾ ਜੀ ਜਦੋਂ ਸੰਘਰਸ਼ ਕਰਦੇ ਸੀ ਔਰ ਕਿਸ ਤਰ੍ਹਾਂ ਦਾ ਮਾਹੌਲ ਸੀ ਦੇਸ਼ ਦਾ?
ਉਦੋਂ ਮਾਹੌਲ ਬਹੁਤ ਵਧੀਆ ਸੀ। ਸਾਡੇ ਫਾਦਰ ਦੱਸਦੇ ਸੀ ਕਿ ਸਾਡੇ ਇੰਨੀ ਸਖਤੀ ਹੁੰਦੀ ਸੀ ਅੰਗਰੇਜ਼ ਸਰਕਾਰ ਦੀ, ਅਸੀਂ ਜਾਣਾ ਬਾਜ਼ਾਰ, ਸਾਨੂੰ ਕੋਈ ਸਲੂਟ ਨਮਸਤੇ ਨਹੀਂ ਸੀ ਕਰਕੇ ਰਾਜ਼ੀ, ਕਿਉਂਕਿ ਸੀ I D ਪਿੱਛੇ ਲੱਗੀ ਹੁੰਦੀ ਸੀ। ਉਹਨੇ ਕਹਿਣਾ ਜੀ ਵਾਕਫ ਹੈ, ਇਹਨੂੰ ਫੜੋ, ਇਹਨੂੰ ਇਹਦੇ ਕੋਲੋਂ ਪੁੱਛ ਗਿੱਛ ਕਰੋ। ਉਹ ਕਹਿੰਦੇ ਸਾਨੂੰ ਨਮਸਤੇ ਕਰਕੇ ਰਾਜ਼ੀ ਨਹੀਂ ਸੀ ਕੋਈ। ਅਤੇ ਉਹਨਾਂ ਨੇ ਬੜੀ ਇਸ ਗੱਲ ਦੀ ਜੱਦੋ ਜਹਿਦ ਕੀਤੀ, ਬੜੀ ਆਜ਼ਾਦੀ ਦੇ ਲਹਿਰ 'ਚ ਕਈ ਵਾਰ ਜੇਲ੍ਹ ਗਏ, ਕਈ ਵਾਰੀ ਆਏ, ਕਈ ਵਾਰੀ ਗਏ। ਉੱਨੀ ਉੱਨੀ ਸੌ ਛੱਬੀ 'ਚ ਪਹਿਲੀ ਵਾਰ ਗਏ ਸੀ ਜਦੋਂ ਸਟੂਡੈਂਟ ਸੀ ਉਹ। ਉਸ ਤੋਂ ਬਾਅਦ ਚੱਲਦੇ ਹੀ ਰਹੇ, ਫਿਰ ਹਰ ਲਹਿਰ 'ਚ ਗਏ। ਮਹਾਤਮਾ ਗਾਂਧੀ ਨੇ ਜਿਹੜੀ ਵੀ ਰਾਸ਼ਟਰਪਿਤਾ ਨੇ ਲਹਿਰ ਦਿੱਤੀ ਹੈ, ਉਹਦੇ ਵਿੱਚ ਹਰ ਲਹਿਰ 'ਚ ਗਏ ਨੇ।
ਉੱਨੀ ਸੌ ਛੱਬੀ 'ਚ ਉਹਨਾਂ ਸੰਘਰਸ਼ ਸ਼ੁਰੂ ਕੀਤਾ।
ਹਾਂ।
ਜੇ ਮੈਂ ਅੰਦਾਜ਼ਾ ਲਾਵਾਂ ਤਾਂ ਇੱਕੀ ਸਾਲ ਉਹਨਾਂ ਲਗਭਗ ਸੰਘਰਸ਼ ਕੀਤਾ, ਫਿਰ ਉੱਨੀ ਸੌ ਸੰਤਾਲੀ 'ਚ ਆਜ਼ਾਦੀ ਮਿਲੀ।
ਹਾਂ।
ਉਹ ਜਿਹੜੇ ਇੱਕੀ ਸਾਲ ਹੈ ਤੁਹਾਡੇ ਪਰਿਵਾਰ 'ਤੇ ਕਿਸ ਤਰ੍ਹਾਂ ਬੀਤੇ?
ਹਾਂ।
ਕਿਉਂਕਿ ਉਦੋਂ ਜਿਹੜੇ ਸੁਤੰਤਰਤਾ ਸੈਨਾਨੀ ਚੰਗੇ ਨਹੀਂ ਸਮਝੇ ਜਾਂਦੇ ਸਰਕਾਰ ਵੱਲੋਂ, ਤਸ਼ੱਦਦ ਕਰਦੇ ਸੀ, ਮੁਸ਼ਕਲਾਂ ਪੇਸ਼ ਕਰਦੇ ਸੀ।
ਹਾਂ।
ਪਰਿਵਾਰ ਦੇ ਹਾਲਾਤ ਥੋੜ੍ਹਾ ਦੱਸ ਦਈਏ ਕਿਸ ਤਰ੍ਹਾਂ ਦੇ ਹੁੰਦੇ ਸੀ?
ਜਿਸ ਵੇਲੇ ਨਾ ਜੇਲ੍ਹ ਚਲ ਜਾਣਾ, ਤੇ ਮੈਂ ਵੀ ਛੋਟਾ ਸੀ ਉਸ ਵੇਲੇ, ਤੇ ਸਾਡੇ ਤੇ ਔਖਿਆਈ ਬੜੀ ਆਉਣੀ। ਸਾਡੇ ਆਂਢੀਆਂ ਗੁਆਂਢੀਆਂ ਨੇ ਸਾਨੂੰ ਹੌਸਲੇ ਦੇਣੇ ਉੱਥੇ ਕਿ ਸਾਡੇ ਕੋਲ ਰਾਤ ਨੂੰ ਸੌਣਾ ਵੀ ਕਿਉਂਕਿ ਬੱਚੇ ਸੀ ਅਸੀਂ ਬਿਲਕੁਲ, ਤੇ ਸੌਣਾ ਵੀ। ਤੇ ਫਿਰ ਉਹਨਾਂ ਨੇ ਹੌਲੀ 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 ਸਾਡੀ ਹਰ ਗੱਲ ਦੀ ਮਦਦ ਕਰਨੀ ਇਹਨਾਂ ਦੀ ਗੈਰ ਹਾਜ਼ਰੀ 'ਚ, ਤੇ ਸਾਨੂੰ ਕੋਈ ਮਹਿਸੂਸ ਨਹੀਂ ਹੋਣ ਦੇਣਾ ਕਿ ਤੁਹਾਡਾ ਪਿਤਾ ਗਿਆ ਦਾ ਵਾ, ਮਹਿਸੂਸ ਨਹੀਂ ਹੋਣ ਦੇਣਾ। ਬੜੀ ਉਹਨਾਂ ਮਦਦ ਕੀਤੀ ਆਂਢੀਆਂ ਗੁਆਂਢੀਆਂ ਨੇ।
ਤੁਹਾਡੀ ਏਜ ਉਦੋਂ ਕਿੰਨੀ ਸੀ ਤੇ ਤੁਸੀਂ ਕਿੰਨਾ ਚਿਰ ਜੇਲ੍ਹ ਕੱਟੀ ਹੈ ਫਾਦਰ ਸਾਹਿਬ ਦੇ ਨਾਲ? ਫਾਦਰ ਸਾਹਿਬ ਨੇ ਕਿੰਨੀ ਜੇਲ੍ਹ ਕੱਟੀ ਹੈ?
ਮੈਂ ਮੈਂ ਦਸ ਪੰਦਰਾਂ ਦਿਨ ਰਿਹਾ ਬਸ, ਉੱਨੀ ਸੌ ਪੰਤਾਲੀ ਦੇ ਵਿੱਚ।
ਹਾਂਜੀ।
ਉੱਨੀ ਸੌ ਪੰਜ ਝੰਡਾ ਦਿਵਸ ਸੀ ਉੱਦਣ। ਮੈਂ ਤਾਂ ਇੰਨਾ ਹੀ ਕਿਹਾ, ਉਹਨਾਂ ਨੇ ਝੰਡਾ ਲਹਿਰਾ ਕੇ ਜ਼ਿੰਦਾ ਇਨਕਲਾਬ, ਮੈਂ ਕਹਿ ਤਾ ਜ਼ਿੰਦਾਬਾਦ।
ਝੰਡਾ ਲਹਿਰਾਉਣ ਦਾ ਵਾਕਿਆ ਦੱਸੋ ਮਾੜਾ ਜਿਹਾ, ਕਿੱਦਾਂ ਤੁਹਾਡੇ ਪਿਤਾ ਜੀ ਨੇ ਝੰਡਾ ਲਹਿਰਾਇਆ, ਕਾਹਤੇ ਝੰਡਾ ਲਹਿਰਾਇਆ?
ਇਸੇ ਕੋਰਟ ਹੁੰਦੀ ਸੀ ਆਪਣੇ, ਜਿੱਥੇ ਅੱਜ ਬੀ ਡੀ ਓ ਆਫਿਸ ਹੈ, ਇੱਥੇ ਕੋਰਟਾਂ ਸੀਗੀਆਂ। ਵਕੀਲ ਡਾਹੇ ਹੁੰਦੇ ਸੀ ਬਰਾਂਡੇ 'ਚ, ਵਕੀਲ ਬੈਠੇ ਹੁੰਦੇ ਸੀ। ਸਾਹਮਣੇ ਅੰਬਾਂ ਦਾ ਬਾਗ ਸੀ ਜਿੱਥੇ ਬੱਸ ਅੱਡਾ, ਉਹ ਬੱਸ ਅੱਡਾ ਨਹੀਂ ਸੀ ਉਦੋਂ, ਅੰਬਾਂ ਦਾ ਬਾਗ ਸੀ। ਉੱਥੇ ਵਕੀਲਾਂ ਨੇ ਬਹਿ ਰਹਿਣਾ ਤੇ ਕੋਰਟਾਂ ਦੇ ਬੂਹੇ ਇੱਦਾਂ ਦੇ ਸੀ ਜਿੱਦਾਂ ਐਡਾ ਐਡਾ ਬੂਹੇ। ਤੇ ਇਹ ਜਿੱਦਣ ਇਹਨਾਂ ਨੇ ਐਲਾਨ ਕਰ ਦਿੱਤਾ ਤਿੰਨ ਦਿਨ ਪਹਿਲਾਂ, ਮੈਂ ਝੰਡਾ ਲਾਵਾਂਗਾ ਜਸਟਿਸ ਅੱਗੇ, ਮੈਜਿਸਟ੍ਰੇਟ ਦੀ ਕਾਊਂਟਰ ਤੇ ਮੈਂ ਝੰਡਾ ਲਾਵਾਂਗਾ, ਭੜਥੂ ਪੈ ਗਿਆ ਪੁਲਿਸ ਨੂੰ। ਤਿੰਨਾਂ ਦਿਨਾਂ ਦੇ ਬਾਅਦ ਲੁਕ ਗਏ, ਰਪੋਸ਼ ਹੋ ਗਏ। ਤੇ ਰਿਪੋ ਆਖਰੀ ਰਾਤ ਇਹਨਾਂ ਨੇ ਆਹ ਦਾਣਾ ਮੰਡੀ ਕੱਢੀ। ਆਖਰ ਨਾਲ ਸਾਥੀ ਸੀ ਨਾ ਵਰਕਰ ਪਾਰਟੀ ਦੇ ਨਾਲ, ਉਹ ਸਾਰੇ ਸਾਰੇ ਅੰਦਰ ਕਦੀ ਸਾਰੀ ਕਰ ਲੈਂਦੇ ਸੀ ਖਬਰ। ਤੇ ਇਹਨਾਂ ਨੇ ਉਹਨਾਂ ਨੇ ਪਾਸ ਕੀਤਾ ਪਾਰਟੀ ਨੇ ਕਿ ਇਹਨੂੰ ਹੱਥ 'ਚ ਸੋਟੀ ਫੜਾ ਦਿਓ ਤੇ ਠੂਠਾ ਫੜਾਓ ਹੱਥ 'ਚ ਮੰਗਣ ਵਾਲੀ, ਤੇ ਜਨਾਨੀ ਬਣਾ ਦਿਓ ਇੰਨਾ ਘੁੰਡ ਕੱਢ ਕੇ, ਕੁੱਬਾ ਹੋ ਕੇ ਤੁਰੇ। ਇਹਨਾਂ ਇੱਦਾਂ ਹੀ ਕੀਤਾ, ਕੁੱਬਾ ਹੋ ਕੇ ਤੁਰਦੇ ਰਹੇ। ਉੱਥੇ ਬਰਾਂਡਾ ਸੀ ਨਾ ਅੱਗੇ ਜਿੱਥੇ ਬੀ ਡੀ ਓ ਦਫ਼ਤਰ ਆ, ਬਰਾਂਡਾ ਹੈ, ਉੱਥੇ ਬਰਾਂਡੇ 'ਚ ਸੋਟੀਆਂ ਉਹ ਰੱਖੀ ਜਾਣ, ਨਾਲ ਠੂਠਾ ਅੱਗੇ ਕਰੀ ਜਾਣਾ ਠੂਠੀ 'ਤੇ। ਤੇ ਐਲਾਨ ਕੀਤਾ ਮੈਂ ਝੰਡਾ ਮੈਂ ਲਾਵਾਂਗਾ। ਉੱਧਰੋਂ ਆਈ ਡੀ ਐਸ ਪੀ, ਉਹ ਹੁੰਦਾ ਸੀ, ਐਸ ਐਸ ਪੀ ਨਹੀਂ ਸੀ ਉਦੋਂ ਹੁੰਦੇ, ਡੀ ਐਸ ਪੀ ਜੀਪ ਆਈ ਸਿੰਬਲ ਵੱਲੋਂ। ਐਸ ਐਚ ਓ ਕੁਰਸੀ ਡਾਹ ਕੇ ਬੈਠਾ ਸੀਗਾ ਉੱਥੇ ਬੂਹੇ 'ਚ, ਕਹਿੰਦੇ ਦੇਖ ਕਿੱਦਾਂ ਲੰਘ ਜਾਂਦਾ, ਕਿੱਦਾਂ ਝੰਡਾ ਲਾ ਕੇ ਕੋਈ। ਉਹ ਕੁਦਰਤ ਨੇ ਸਾਥ ਦਿੱਤਾ। ਉਹ ਡੀ ਐਸ ਪੀ ਆਇਆ, ਉਹਨੇ ਐਸ ਐਚ ਓ ਨੂੰ ਕਿਹਾ, ਕੀ ਪ- ਪ- ਕਿੱਥੇ ਤੇ ਪਹੁੰਚਾ ਕੰਮ, ਕੀ ਆ, ਠੀਕ ਆ ਹਾਲਾਤ? ਉਹ ਕਹਿੰਦਾ ਠੀਕ ਆ ਜੀ ਬਿਲਕੁਲ। ਉਹ ਕੁਰਸੀ ਦੇ ਇੱਧਰ ਆਇਆ, ਅੰਦਰ ਵੜ ਕੇ ਇਨਕਲਾਬ ਜ਼ਿੰਦਾਬਾਦ। ਮੈਂ ਮਗਰ ਮਗਰ ਸੀਗਾ ਬਿਲਕੁਲ। ਉਹਨਾਂ ਇਨਕਲਾਬ ਮੈਂ ਜ਼ਿੰਦਾਬਾਦ ਕਹਿ ਤਾ, ਦੋਨਾਂ ਫੜ ਲਿਆ। ਮੈਂ ਦਸ ਪੰਦਰਾਂ ਦਿਨ ਅੰਦਰ ਆ, ਬਾਕੀ ਉਹਨਾਂ ਨੂੰ ਫਿਰ ਦੋ ਸਾਲ ਕੈਦ ਹੋਈ।
ਫਿਰ ਭੱਲਾ ਸਾਹਿਬ, ਕੀ ਮੰਨਦੇ ਹੋ, ਜਦੋਂ ਦੇਸ਼ ਦੀ ਆਜ਼ਾਦੀ ਵਾਸਤੇ ਸਾਰੀਆਂ ਕੌਮਾਂ, ਚਾਹੇ ਮੈਂ ਕਿਸੇ ਕੌਮ ਦੀ ਵੀ ਗੱਲ ਕਰ ਲਾਂ, ਸਾਰੇ ਭਾਰਤ ਵਾਸੀਆਂ ਨੇ ਮਿਲ ਕੇ ਵੱਡਾ ਸੰਘਰਸ਼ ਕੀਤਾ, ਕੁਰਬਾਨੀਆਂ ਦਿੱਤੀਆਂ, ਫਿਰ ਕੀ ਕਾਰਨ ਸਮਝਦੇ ਹੋ ਜਦੋਂ ਉੱਨੀ ਸੌ ਸੰਤਾਲੀ ਆਜ਼ਾਦੀ ਮਿਲੀ ਤੇ ਦੇਸ਼ ਦੇ ਦੋ ਟੁਕੜੇ ਹੋ ਗਏ, ਉਹੀ ਕੌਮਾਂ ਜਿਹੜੀਆਂ ਇਕੱਠੀਆਂ ਹੋ ਕੇ ਲੜੀਆਂ, ਉਹ ਇੱਕ ਦੂਜੇ ਨੂੰ ਮਾਰਨ ਤੱਕ ਪਹੁੰਚ ਗਈਆਂ?
ਹਾਂ।
ਕੀ ਕਾਰਨ ਸਮਝਦੇ ਹੋ?
ਗੱਲ ਇਹ ਉਹ ਫਿਰ ਆਪੋ ਧਾਪੀ ਪੈ ਗਈ ਨਾ ਆਜ਼ਾਦੀ ਤੋਂ ਬਾਅਦ। ਹਰ ਇੱਕ ਮੇਰਾ ਹੱਕ ਵਾ, ਉਹ ਕਹਿੰਦਾ ਮੇਰਾ ਹੱਕ ਵਾ, ਤੇ ਇਸ ਵਾਸਤੇ ਆਪੋ 'ਚ ਉਹਨਾਂ ਦੀ ਕੁਝ ਖਟਾਸ ਹੋ ਗਈ।
ਮੁਸਲਮਾਨ ਹਿੰਦੂਆਂ ਦੀ।
ਇਹਦੇ ਵਿੱਚ ਕੌਮਾਂ ਜਿਹੜੇ ਆਮ ਲੋਕ ਉਹ ਸ਼ਾਮਲ ਸੀ ਜਾਂ ਚੰਦ ਜਿਹੜੇ ਸਿਆਸੀ ਲੋਕ?
ਨਹੀਂ, ਚੰਦ ਬੰਦੇ, ਚੰਦ ਬੰਦੇ, ਚੰਦ ਬੰਦੇ, ਬਹੁਤੇ ਨਹੀਂ ਸੀ, ਚੰਦ ਬੰਦੇ ਸੀ, ਚੰਦ ਬੰਦੇ ਸ਼ਾਮਲ ਸੀ। ਉਹ ਉਹਨਾਂ ਨੇ ਆਪੋ ਧਾਪੀ ਕਰ ਲਈ ਕਿ ਮੈਨੂੰ ਆਊਂਗਾ, ਮੈਨੂੰ ਆਊਂਗਾ, ਮੈਨੂੰ ਆਊਂਗਾ। ਇਸ ਕਰਕੇ ਉਹ ਚ ਬਹੁਤੇ ਸਾਰੇ ਨਹੀਂ, ਸਾਰੇ ਚੰਦ ਬੰਦੇ ਸੀਗੇ। ਇੱਥੇ ਪਾਕਿਸਤਾਨ ਵੇਲੇ ਵੀ ਕਤਲੋਗਾਰਤ ਕੋਈ ਖਾਸ ਨਹੀਂ ਹੋਈ ਬਟਾਲੇ, ਕੋਈ ਖਾਸ ਨਹੀਂ ਕਤਲੋਗਾਰਤ ਹੋਈ।
ਤੁਸੀਂ ਦੱਸ ਰਹੇ ਨਾ ਆਫ ਕੈਮਰਾ ਕਿ ਬਟਾਲਾ ਕਰੀਬ ਡੇਢ ਦਿਨ ਜਿਹੜਾ ਪਾਕਿਸਤਾਨ 'ਚ ਰਿਹਾ, ਕਿੱਦਾਂ ਰਿਹਾ ਉਹ?
ਤੇ ਡੇਢ ਦਿਨ ਪਾਕਿਸਤਾਨ 'ਚ ਰਿਹਾ, ਹਿੰਦੂ ਸਹਿਮੇ ਹੋ ਕੇ ਬੈਠੇ ਰਹੇ ਅੰਦਰ ਤੇ ਮੁਸਲਮਾਨ ਇੱਥੇ ਬੇਇੰਤਹਾ ਸੜਕਾਂ 'ਤੇ ਸੀਗਾ। ਡੇਢ ਦਿਨ ਬਾਅਦ ਫਿਰ ਐਲਾਨ ਆਇਆ ਕਿ ਬਟਾਲਾ ਜਿਹੜਾ ਇਹ ਹਿੰਦੁਸਤਾਨ 'ਚ ਆ। ਫਿਰ ਮੁਸਲਮਾਨ ਮੁਰਝਾ ਗਏ। ਉਹ ਬਿਲਕੁਲ ਅਗਰ ਪਾਕਿਸਤਾਨ ਬਣ ਜਾਂਦਾ ਤੇ ਇੱਥੋਂ ਹਿੰਦੂ ਕੋਈ ਜਾ ਨਹੀਂ ਸਕਦਾ ਸੀ। ਤੇ ਉਹ ਮੁਰਝਾ ਗਏ। ਉਹ ਹੌਲੀ ਹੌਲੀ ਫਿਰ ਉਧਰ ਡੇਰਾ ਰੋਡ 'ਤੇ ਸਾਰੇ ਮੁਸਲਮਾਨ ਇਹ ਸੜਕ ਦੀ ਪਾਕਿਸਤਾਨ ਗਏ ਸਿਆਲਕੋਟ ਵਾਸਤੇ।
ਬਟਾਲਾ ਨੂੰ ਕਿਹੜੇ ਸ਼ਹਿਰ ਨਾਲ ਵਟਾਇਆ ਗਿਆ? ਉੱਧਰ ਵੀ ਕੋਈ ਸ਼ਹਿਰ ਰੱਖਿਆ ਗਿਆ ਸੀ ਜਿਹੜਾ ਵਟਾਇਆ?
ਲਾਹੌਰ, ਲਾਹੌਰ, ਲਾਹੌਰ ਰੱਖਿਆ ਗਿਆ ਸੀ। ਲਾਹੌਰ ਤੇ ਬਟਾਲੇ ਦਾ ਝਗੜਾ ਸੀ। ਬਟਾਲਾ ਕਹਿੰਦੇ ਜੀ ਪਾਕਿਸਤਾਨ 'ਚ ਕਰਿਓ ਤੇ ਲਾਹੌਰ ਹਿੰਦੁਸਤਾਨ 'ਚ ਕਰੋ। ਇਹ ਝਗੜੇ 'ਚ ਵਿੱਚ ਬਟਾਲਾ ਲਾਹੌਰ ਦਾ ਸੀ ਤੇ ਇਸ ਵਾਸਤੇ ਉਹ ਝਗੜਾ, ਬਟਾਲਾ ਫਿਰ ਇੰਡੀਆ 'ਚ ਆ ਗਿਆ ਤੇ ਲਾਹੌਰ ਪਾਕਿਸਤਾਨ ਚਲਾ ਗਿਆ।
ਭੱਲਾ ਸਾਹਿਬ, ਫਿਰ ਬਟਾਲਾ ਵਾਸੀਆਂ ਨੇ ਉਦੋਂ ਪੰਦਰਾਂ ਅਗਸਤ ਨੂੰ ਖੁਸ਼ੀ ਮਨਾਈ ਕਿ ਜਾਂ ਦੋ ਦਿਨ ਬਾਅਦ, ਡੇਢ ਦਿਨ ਬਾਅਦ ਇਹਨਾਂ ਖੁਸ਼ੀ ਮਨਾਈ ਫਿਰ?
ਨਹੀਂ, ਖੁਸ਼ੀ ਉਦੋਂ ਖਾਸ ਨਹੀਂ ਮਨਾਈ, ਜਿਹੜੀ ਗੱਲ ਹੈ। ਉਦੋਂ ਤਾਂ ਘਬਰਾਏ ਦੇ ਸਾਰੇ ਸੀਗੇ ਤੇ ਡੇਢ ਦੋ ਦਿਨ ਬਾਅਦ ਫਿਰ ਹੱਲਾ ਜੱਲਾ ਹੋਇਆ, ਫਿਰ ਖੁਸ਼ ਹੋਏ।
ਇੱਕ ਤੁਸੀਂ ਦੱਸ ਰਹੇ ਸੀ ਨਾ ਬੜਾ ਇੰਟਰਸਟਿੰਗ ਵਾਕਿਆ ਕਿ ਤੁਹਾਡੇ ਅ, ਪਿਤਾ ਜੀ ਨੂੰ ਅਰੈਸਟ ਕਰ ਲਿਆ, ਅਦਾਲਤ 'ਚ ਪੇਸ਼ ਕੀਤਾ ਤੇ ਜੱਜ ਨੇ ਕੋਈ ਸਵਾਲ ਪੁੱਛਿਆ, ਉਹਨਾਂ ਜਵਾਬ ਬੜਾ ਵਧੀਆ ਇੱਕ ਦਿੱਤਾ ਸੀ, ਉਹ ਥੋੜ੍ਹਾ ਸਾਂਝੀ ਕਰੀਏ ਗੱਲ।
ਹਾਂ ਇੱਕ ਵਾਰੀ ਲਹਿਰ ਵਿੱਚ ਇਹਨਾਂ ਸੱਤਿਆਗ੍ਰਹਿ ਕੀਤਾ, ਔਰੀ ਚੌਂਕ ਕੀਤਾ ਸੱਤਿਆਗ੍ਰਹਿ ਜਾ ਕੇ, ਔਰੀ ਚੌਂਕ ਤੇ ਸੱਤਿਆਗ੍ਰਹਿ ਕੀਤਾ ਤੇ ਜੱਜ ਪੁੱਛਦਾ, ਕੀ ਕਾਰੋਬਾਰ ਕਰਦੇ ਹੋ ਔਂਕੜ 'ਚ? ਕਹਿੰਦਾ, ਗੋਲੇ ਬਣਾਉਂਦੇ ਆ। ਜੱਜ ਤਾਂ ਠਾਂ ਹੋ ਗਿਆ, ਗੋਲੇ ਬਣਾਉਂਦੇ ਹੋ? ਗੋਲੇ ਬਣਾਉਂਦੇ ਆ? ਹਾਂ, ਗੋਲੇ ਬਣਾਉਂਦੇ ਆ। ਕਹਿੰਦਾ, ਲੇਕਿਨ ਧਾਗੇ ਦੇ, ਧਾਗੇ ਦਾ ਕੰਮ ਸੀ ਸਾਡਾ, ਧਾਗੇ ਦੇ ਗੋਲੇ ਬਣਦੇ ਸੀ। ਤੇ ਉਹ ਫਿਰ ਜੱਜ ਵੀ ਹੱਸ ਪਿਆ ਤੇ ਇਹਨਾਂ ਨੂੰ ਉਦੋਂ ਦੋ ਸਾਲ ਕੈਦ ਹੋਈ ਫਿਰ।
ਕਿਸ ਤਰ੍ਹਾਂ ਦੀਆਂ ਗੱਲਾਂ ਫਿਰ ਤੁਸੀਂ ਉਦੋਂ ਸੁਣੀਆਂ ਜਾਂ ਵੇਖੀਆਂ ਜਦੋਂ ਕਤਲੋ ਗੈਰਤ ਹੋਈ ਆ? ਕਿਸ ਤਰ੍ਹਾਂ ਦਾ ਮਾਹੌਲ ਸੀ? ਥੋੜ੍ਹਾ ਦਰਸ਼ਕਾਂ ਨਾਲ ਸਾਂਝਾ ਕਰੀਏ, ਦੇਸ਼ ਦਾ ਮਾਹੌਲ ਕਿੱਦਾਂ ਦਾ ਸੀ?
ਮਾਹੌਲ ਉਸ ਵੇਲੇ ਦੁੱਖ ਵਾਲਾ ਇਸ਼ਾਰਾ ਸੀ ਕਿ ਲਾਹੌਰ ਕਿਹੜਾ ਸਾਂਝਾ, ਮਤਲਬ ਦੁੱਖ ਵਾਲਾ ਮਾਹੌਲ ਸੀ। ਹਰ ਇੱਕ ਆਪਣੀ ਚਿੰਤਾ ਸੀਗਾ, ਇਹ ਕੀ ਬਣ ਰਿਹਾ ਵਾ, ਕੀ ਬਣ ਰਿਹਾ। ਤੇ ਆਪਣੇ ਡਰ ਡਰ ਵੀ ਪੈਦਾ ਸੀ, ਡਰ ਵੀ ਸੀਗਾ, ਖੌਫ ਵੀ ਹੋਇਆ ਦਾ ਸੀ। ਫਿਰ ਹੌਲੀ ਹੌਲੀ ਜਿਉਂ ਟਾਈਮ ਬਦਲਦਾ ਗਿਆ ਤੇ ਉੱਧਰੋਂ ਸਾਰਾ ਹਿੰਦੂ ਇੱਧਰ ਆਉਂਦਾ ਗਿਆ ਤੇ ਫਿਰ ਉਹ ਠੀਕ ਹੁੰਦਾ ਗਿਆ ਮਾਹੌਲ ਫਿਰ।
ਭੱਲਾ ਸਾਹਿਬ, ਲੋਕਾਂ 'ਚ ਆਮ ਚਰਚਾ ਹੁੰਦੀ ਹੈ, ਲੋਕਾਂ ਦਾ ਸਵਾਲ ਹੈ ਕਿ ਜਿਹੜਾ ਅ, ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਊਧਮ ਸਿੰਘ, ਜਿਹੜਾ ਇਹ ਇੱਕ ਗਰੁੱਪ ਹੁੰਦਾ ਸੀ, ਕੀ ਇਹ ਵੀ ਮਹਾਤਮਾ ਗਾਂਧੀ ਦੀ ਸੋਚ ਨਾਲ ਮਿਲ ਕੇ ਚੱਲਦਾ ਸੀ ਜਾਂ ਲੋਕ ਕਹਿੰਦੇ ਕਿ ਇਹਨਾਂ ਦੀ ਇੱਕ ਸੋਚ ਹਟਵੀਂ ਸੀ?
ਮਹਾਤਮਾ ਗਾਂਧੀ ਸੋਚ ਸੀ ਅਮਨ ਨਾਲ, ਇਹ ਠੀਕ ਆ, ਉਹਨੇ ਭਗਤ ਸਿੰਘ ਜਾਂ ਰਾਜਗੁਰੂ ਸੁਖਦੇਵ ਜਿਹੜੇ ਆ ਜਾਂ ਹੋਰ ਵੀ ਇੱਦਾਂ ਦੇ ਕਾਫੀ ਬੰਦੇ ਜਿਨ੍ਹਾਂ ਨੇ ਇਹ ਜਦੋਜਹਿਦ ਹਿੱਸਾ ਲਿਆ ਆਪਣੀ ਕੁਰਬਾਨੀਆਂ ਦੇ ਕੇ, ਲੇਕਿਨ ਮਹਾਤਮਾ ਗਾਂਧੀ ਚਾਹੁੰਦਾ ਪੁਰਅਮਨ, ਅਤੇ ਇਹਨਾਂ ਦਾ ਕੋਈ ਇਖਤਲਾਫ ਰਹਿੰਦਾ ਸੀ ਫਿਰ, ਅਤੇ ਇਹ ਫਿਰ ਵੱਖਰਾ ਲਹਿਰ ਚੱਲਦੀ ਸੀ, ਉਹਨਾਂ ਵੱਖਰੀ ਚੱਲਦੀ ਸੀ। ਦੋਵੇਂ ਲਹਿਰਾਂ ਨਾਲ ਫਿਰ ਦੇਸ਼ ਆਜ਼ਾਦ ਹੋਇਆ।
ਫਿਰ ਕੀ ਐਸਾ ਕਾਰਨ ਬਣਿਆ, ਅੰਗਰੇਜ਼ ਕੌਮ ਜਿਹੜੀ ਬੜੀ ਇੱਕ ਤਗੜੀ ਕੌਮ ਸਮਝੀ ਜਾਂਦੀ ਹੈ, ਕੀ ਉਹਨਾਂ ਵੇਖ ਲਿਆ ਕਿ ਹੁਣ ਹਿੰਦੁਸਤਾਨੀਆਂ ਨੂੰ ਗੁਲਾਮ ਨਹੀਂ ਰੱਖਿਆ ਜਾ ਸਕਦਾ ਤੇ ਆਜ਼ਾਦੀ ਦੇਣੀ ਪੈਣੀ ਹੈ? ਕੀ ਸੋਚਦੇ?
ਦੇਖੋ, ਆਜ਼ਾਦੀ ਫਿਰ ਲਹਿਰ ਚੱਲ ਪਈ। ਉੱਨੀ ਸੌ ਬਤਾਲੀ 'ਚ ਭਾਰਤ ਛੋੜੋ ਅੰਦੋਲਨ ਚੱਲਿਆ, ਬੜੀ ਜਨਤਾ ਅੰਦਰ ਗਈ। ਉੱਨੀ ਸੌ ਬਤਾਲੀ ਫਿਰ ਘਬਰਾ ਗਿਆ ਅੰਗਰੇਜ਼। ਫਿਰ ਉੱਨੀ ਸੌ ਪੰਤਾਲੀ ਚੱਲਿਆ, ਉਦੋਂ ਵੀ ਘਬਰਾ ਗਿਆ। ਫਿਰ ਆਖਰ ਉਹਨੇ ਸੀ ਉਹਨੇ ਕਿਹਾ ਇਹਨਾਂ ਆਪਣੇ ਪਬਲਿਕ ਮਗਰ ਲੱਗ ਗਈ ਹੈ ਅਤੇ ਸਾਨੂੰ ਛੱਡਣਾ ਪੈਣਾ। ਅਤੇ ਫਿਰ ਉੱਨੀ ਸੌ ਪੰਤਾਲੀ ਤੋਂ ਬਾਅਦ ਉਹ ਸੋਚ ਸੋਚ ਕੇ ਸੋਚ ਉੱਨੀ ਸੌ ਸੰਤਾਲੀ ਸਾਨੂੰ ਆਜ਼ਾਦੀ ਦਿੱਤੀ।
ਜਦੋਂ ਦੇਸ਼ ਆਜ਼ਾਦ ਹੋ ਗਿਆ, ਕੀ ਜਦੋਂ ਹਿੰਦੁਸਤਾਨ ਦੀਆਂ ਭਾਰਤ ਦੀਆਂ ਸਰਕਾਰਾਂ ਆਈਆਂ, ਜਿਹੜੇ ਸੁਤੰਤਰਤਾ ਸੈਨਾਨੀ ਤੁਹਾਡੇ ਪਿਤਾ ਵਰਗੇ ਹੋਰ ਵੀ ਲੱਖਾਂ ਹਜ਼ਾਰਾਂ ਹੋਣਗੇ, ਉਹਨਾਂ ਨੂੰ ਕੋਈ ਫੈਸਿਲਿਟੀ ਦਿੱਤੀ ਗਈ ਸਰਕਾਰ ਵੱਲੋਂ? ਕੋਈ ਨੌਕਰੀ ਜਾਂ ਕੋਈ ਸਹੂਲਤਾਂ ਜਾਂ ਕੋਈ ਪੈਲੀ ਬੰਨਾ ਕੋਈ ਦਿੱਤਾ ਗਿਆ ਉਹਨਾਂ ਨੂੰ ਖੇਤੀਬਾੜੀ ਕਰਨ ਵਾਸਤੇ?
ਕੋਈ ਖਾਸ ਨਹੀਂ ਦਿੱਤਾ। ਉੱਨੀ ਸੌ ਬਹੱਤਰ 'ਚ ਪੈਨਸ਼ਨਾਂ ਚਾਲੂ ਹੋਈਆਂ ਸੀ, ਉੱਨੀ ਸੌ ਬਹੱਤਰ ਵਿੱਚ। ਪਹਿਲੋਂ ਨਹੀਂ ਸੀ ਪੈਨਸ਼ਨ ਹੋਈ ਸਰ ਫਰੀਡਮ ਫਾਈਟਰ ਦੀ, ਉੱਨੀ ਸੌ ਬਹੱਤਰ ਚਾਲੂ ਹੋਈਆਂ ਪੈਨਸ਼ਨਾਂ। ਪਹਿਲੋਂ ਇਹੋ ਹੀ ਸੀ, ਆਪਣੇ ਆਪਣੇ ਸ਼ਹਿਰ ਇੱਜ਼ਤ ਦੀ ਨਿਗਾਹ ਨਾਲ ਲੋਕੀ ਦੇਖਦੇ ਸੀ, ਇਹਨਾਂ ਨੇ ਕੁਰਬਾਨੀ ਕੀਤੀ ਆ।
ਪਿਤਾ ਜੀ ਨੇ ਲਈ ਪੈਨਸ਼ਨ?
ਨਹੀਂ, ਬਿਲਕੁਲ ਨਹੀਂ ਲਈ। ਉਹਨਾਂ ਨੇ ਪੈਨਸ਼ਨ ਜ਼ੋਰ ਲਾਉਂਦੇ ਰਹੇ ਆ। ਇੱਕ ਵਾਰੀ ਵਿਸ਼ਵਾਮਿੱਤਰ ਸੇਖੜੀ ਸੀ, ਸੁਤੰਤਰ ਸੈਨਾਨੀਆਂ ਮਿਨਿਸਟਰ ਸੀ, ਅਤੇ ਮੈਂ ਅਕਸਰ ਜਾਣਾ ਕਿ ਕੰਮ ਕੁੰਮ ਉਹਦੇ ਕੋਲ ਕੋਠੀ, ਉਹਨੇ ਕਹਿਣਾ ਪਹਿਲੋਂ ਆਹ ਫਾਈਲ ਭਰੋ, ਪਹਿਲਾਂ ਤੁਹਾਡੀ ਮੈਂ ਪੈਨਸ਼ਨ ਲਾਉਂਦਾ। ਮੈਂ ਨਾ, ਮੈਂ ਕਈ ਵਾਰੀ ਕਹਿਣਾ ਕਿ ਮੈਂ ਰਿਹਾ ਨਾ ਮਿਨਿਸਟਰ ਸੁਤੰਤਰਤਾ ਸੈਨਾਨੀਆਂ ਦਾ ਅਸ਼ਵਨੀ ਸੇਖੜੀ, ਅਤੇ ਮੈਂ ਨਹੀਂ ਲਈ। ਫਿਰ ਮੈਨੂੰ ਕਹਿੰਦਾ ਲਾ ਲਓ, ਮੈਂ ਨਾ।
ਪਾਪਾ ਜੀ, ਇੱਕ ਵੱਡਾ ਸਵਾਲ ਆ, ਤੁਸੀਂ ਵੀ ਸੁਤੰਤਰਤਾ ਸੈਨਾਨੀ ਹੋ, ਚਾਹੇ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਜੇਲ੍ਹ 'ਚ ਰਹੇ ਹੋ। ਜਦੋਂ ਤੁਸੀਂ ਜਾਂਦੇ ਹੋ ਅਕਸਰ ਹੁਣ ਪਾਰਟੀਆਂ ਵਿੱਚ ਜਾ ਕੇ, ਸਭਾ 'ਚ ਜਾ ਕੇ, ਫੰਕਸ਼ਨ 'ਚ ਤੁਹਾਡਾ ਸਨਮਾਨ ਬਣਦਾ, ਤੁਸੀਂ ਮੰਨਦੇ ਹੋ ਕਿ ਉਹਨਾਂ ਸਨਮਾਨ ਕੀਤਾ ਜਾਂਦਾ ਕਿ ਅਸੀਂ ਦੇਸ਼ ਨੂੰ ਆਜ਼ਾਦੀ ਦਵਾਈ?
ਨਹੀਂ, ਹੁਣ ਸਮਾਨ ਸਮੂਨ ਕੋਈ ਨਹੀਂ ਹੈਗਾ ਹੋਣਾ, ਚਲਦੇ ਪੁਰਜਿਆਂ ਦਾ ਬੰਦਾ ਬੰਦਿਆਂ ਦਾ।
ਫਿਰ ਦੁੱਖ ਲੱਗਦਾ?
ਦੁੱਖ ਬੜਾ ਲੱਗਦਾ। ਦੇਖੋ, ਦੁੱਖ ਤੇ ਇਸ ਕਰਕੇ ਲੱਗਦਾ, ਕੀਤਾ ਇਹਨਾਂ ਨੇ ਕੱਖ ਨਹੀਂ, ਇਹਨਾਂ ਦੇ ਬਜ਼ੁਰਗਾਂ ਨੇ ਕੱਖ ਨਹੀਂ ਕੀਤਾ, ਅਤੇ ਲੇਕਿਨ ਅੱਗੇ ਹੋ ਕੇ ਨਾਅਰੇ ਲਾਉਂਦੇ, ਹਾਲਾ ਹਾਲਾ ਕਰਨ ਡਏ ਆ। ਇਸ ਵਾਰ ਦੁੱਖ ਤਾਂ ਲੱਗਦਾ।
ਫਿਰ ਲੱਗਦਾ ਨਹੀਂ ਕਿ ਭਾਰਤ ਦੀ ਰੀਤ ਆ ਕਿ ਜਿਹੜਾ ਦੁਨੀਆ ਤੋਂ ਚਲਾ ਗਿਆ ਉਹਨੂੰ ਤੇ ਆਪਾਂ ਬੜਾ ਮੰਨਦੇ ਹਾਂ, ਬੜਾ ਪੂਜਦੇ ਹਾਂ, ਪਰ ਜਿਹੜੇ ਤੁਹਾਡੇ ਵਰਗੇ ਬੈਠੇ ਆ ਜਿਨ੍ਹਾਂ ਨੇ ਆਜ਼ਾਦੀ ਦਾ ਯੁੱਧ ਲੜਿਆ, ਭਾਵੇਂ ਦਸ ਦਿਨ ਹੀ ਲੜਿਆ, ਜੇਲ੍ਹਾਂ ਕੱਟੀਆਂ ਜਾਂ ਹੋਰ ਵੀ ਤੁਹਾਡੇ ਵਰਗੇ ਹੋਣਗੇ, ਉਹ ਜਿਉਂਦੇ ਜੀ ਕਿਸੇ ਨੂੰ ਸਨਮਾਨ ਕੋਈ ਦਿੰਦਾ ਨਹੀਂ।
ਹਾਂ, ਮੇਰਾ ਸਮਾਨ ਤੋਂ ਕੋਈ ਨਹੀਂ। ਬੜੀ ਗੱਲ ਹੈ, ਜੇ ਜਾਂਦੇ ਹਾਂ ਨਾ ਕਾਂਗਰਸ ਭਵਨ ਤੇ ਕੋ ਖੱਦਰ ਦਾ ਕੱਪੜੇ ਦੇ ਦਿੰਦੇ ਜੋੜਾ ਤੁਹਾਡਾ ਸਮਾਨ ਆ ਜੀ, ਅਤੇ ਮੈਂ ਨਹੀਂ ਤੁਸੀਂ ਰੱਖੋ ਸਮਾਨ, ਨਹੀਂ ਦੇਣਾ ਤੁਹਾਡਾ ਸਮਾਨ ਦੇਣਾ।
ਕੀ ਲੱਗਦਾ ਕਿ ਜਿਹੜੀ ਸੋਚ ਨਾਲ ਤੁਸੀਂ ਚੱਲੇ ਸੀ, ਤੁਹਾਡੇ ਪਿਤਾ ਜੀ ਚੱਲੇ ਸੀ, ਮਹਾਤਮਾ ਗਾਂਧੀ ਚੱਲੇ ਸੀ, ਉਹ ਸੋਚ ਦਾ ਭਾਰਤ ਆਜ਼ਾਦ ਹੋਇਆ?
ਨਹੀਂ, ਉਹ ਨਹੀਂ ਕੰਮ, ਨਾ ਨਾ। ਹੋਰ ਅਸੀਂ ਸੋਚ ਸੋਚੇ ਗਰੀਬਾਂ ਦੀ, ਗਰੀਬਾਂ ਨੂੰ ਇਨਸਾਫ ਮਿਲੇ, ਗਰੀਬਾਂ ਨੂੰ ਸਭ ਕੁਝ ਹੱਕ ਮਿਲੇ, ਲੇਕਿਨ ਉਹ ਅੱਜ ਗੱਲ ਕੋਈ ਨਹੀਂ ਹੈਗੀ। ਅੱਜ ਸਭ ਹੜਪੰਪ ਕਿਹੜੇ ਕਿਹੜੇ ਘੁਟਾਲੇ ਹੋ ਰਹੇ ਨੇ, ਕਈ ਕੁਝ ਹੋ ਰਿਹਾ, ਕਰੋੜਾਂ ਰੁਪਇਆਂ ਦੇ ਘੁਟਾਲੇ ਹੋ ਰਹੇ ਨੇ, ਤੇ ਲੇਕਿਨ ਇਸ ਕਰਕੇ ਥੋੜ੍ਹਾ ਆਜ਼ਾਦੀ ਲਈ ਘੁਟਾਲਿਆ, ਇਸ ਵਾਸਤੇ ਮਨ ਖੁਸ਼ ਨਹੀਂ ਹੈਗਾ।
ਤੁਹਾਡੀ ਗੱਲ ਤੋਂ ਮੈਨੂੰ ਯਾਦ ਆ ਗਿਆ, ਕਹਿੰਦੇ ਅੰਗਰੇਜ਼ਾਂ ਦਾ ਕਾਨੂੰਨ ਬੜਾ ਪੱਕਾ ਹੁੰਦਾ ਸੀ, ਇਨਸਾਫ ਹਰ ਇੱਕ ਬੰਦੇ ਨੂੰ ਮਿਲਦਾ ਹੈ।
ਹਾਂ, ਇਨਸਾਫ ਮਿਲਦਾ ਸੀ ਉਦੋਂ, ਇਨਸਾਫ ਮਿਲਦਾ ਸੀ।
ਲੋਕ ਅਜੇ ਵੀ ਯਾਦ ਕਰਦੇ ਕਿ ਇਹਨਾਂ ਇਸ ਨਾਲ ਰਾਜ ਨੂੰ ਚੰਗਾ ਅੰਗਰੇਜ਼ਾਂ ਦਾ।
ਇਸ ਦੌਰ ਹਕੂਮਤ ਨਾਲੋਂ ਉਹ ਹਕੂਮਤ ਚੰਗੀ ਕਹਿੰਦੇ ਆ ਅੰਗਰੇਜ਼ਾਂ ਦੀ ਅੱਜ ਵੀ, ਤੇ ਉਦੋਂ ਮਾੜੇ ਬੰਦੇ ਨੂੰ ਇਨਸਾਫ ਮਿਲਦਾ ਸੀ। ਹੁਣ ਮਾੜੇ ਬੰਦੇ ਕਦਰ ਹੀ ਕੋਈ ਨਹੀਂ, ਅਗਲੇ ਪੈਸੇ ਦੇ ਜ਼ੋਰ ਸਾਰੇ ਇਨਸਾਫ ਕਰਾ ਲੈਂਦੇ ਨੇ। ਇਸ ਵਾਸਤੇ ਉਹ ਇਨਸਾਫ ਜਿਹੜਾ ਨਾ ਅੰਗਰੇਜ਼ ਵੇਲੇ ਬਹੁਤ ਵਧੀਆ ਸੀ, ਹਰ ਇੱਕ ਨੂੰ ਇਨਸਾਫ ਮਿਲਦਾ ਸੀ।
ਜਦੋਂ ਕੋਈ ਸੁਤੰਤਰਤਾ ਸੈਨਾਨੀ ਫੜਿਆ ਜਾਂਦਾ ਸੀ, ਫਿਰ ਜੇਲ੍ਹਾਂ ਵਿੱਚ ਕਿਸ ਤਰ੍ਹਾਂ ਉਹਨੂੰ ਤਸੀਹੇ ਦਿੱਤੇ ਜਾਂਦੇ ਸੀ, ਕਿਸ ਤਰ੍ਹਾਂ ਉਹਨੂੰ ਮਨਾਇਆ ਜਾਂਦਾ ਸੀ ਕਿ ਉਹ ਸਾਡੇ ਖਿਲਾਫ ਨਾ ਚੱਲੇ?
ਜੇਲ੍ਹਾਂ 'ਚ ਇਸ ਕਰਕੇ ਜਦੋਂ ਸਜ਼ਾ ਹੋ ਜਾਂਦੀ ਸੀ ਨਾ, ਹੁਣ ਜਿਸ ਵੇਲੇ ਸ਼ੁਰੂ ਸ਼ੁਰੂ ਜੇਲ੍ਹ ਜਾਣਾ ਕੋਈ ਵੀ ਜਾਂਦਾ ਸੀ, ਉਹਦੇ 'ਤੇ ਸਖਤੀ ਜ਼ਿਆਦਾ ਕਰਦੇ ਸੀ ਕਿ ਇਸ ਤਰ੍ਹਾਂ ਮਾਫੀਨਾਮਾ ਲਿਖੇ ਅਤੇ ਘਰ ਨੂੰ ਜਾਵੇ। ਮਾਫੀਨਾਮਾ ਇੱਕ ਉਹ ਦਿਖਾਉਂਦੇ ਸਾਡੇ ਮਾਫੀ ਇਹਨੇ ਸੱਤਿਆਗ੍ਰਹਿ ਤੁਹਾਡੇ ਆਏ ਤੇ ਇਹਨੇ ਮਾਫੀ ਮੰਗ ਕੇ ਚਲੇ ਗਏ। ਅਤੇ ਜਿਸ ਵੇਲੇ ਪੰਦਰਾਂ ਵੀਹ ਦਿਨ ਮਹੀਨਾ ਸਜ਼ਾ ਜੋ ਹੋਈ ਸਾਲ ਦੀ, ਪੰਦਰਾਂ ਵੀਹ ਦਿਨ ਉਹਨਾਂ ਨੇ ਬੜਾ ਜ਼ੋਰ ਲਾਉਣਾ ਤਸੀਹੇ ਦੇ ਦੇ ਕੇ ਤੇ ਲੇਕਿਨ ਜਿਹੜਾ ਮ ਕਈ ਕੈਦੀ ਆ ਜਾਂਦੇ ਸੀ ਮਾਫੀਨਾਮਾ ਲਿਖ ਕੇ, ਕਈ ਬਟਾਲੇ ਆਏ ਕਿ ਕਈ।
ਤੁਹਾਡੇ ਪਿਤਾ ਜੀ ਨੇ ਸਾਂਝਾ ਕੀਤਾ ਕੋਈ ਪਲ ਕੇ ਮੈਨੂੰ ਤਸੀਹੇ ਦਿੱਤੇ ਗਏ?
ਹੈਂ?
ਤਸੀਹੇ ਪਿਤਾ ਜੀ ਨੂੰ ਦਿੱਤੇ ਗਏ ਤੁਹਾਡੇ ਨੂੰ?
ਜੇਲ੍ਹ?
ਹਾਂ, ਜੇਲ੍ਹ 'ਚ।
ਆਹੋ।
ਤੁਹਾਡੇ ਪਿਤਾ ਜੀ ਨਾਲ ਗੱਲਬਾਤ ਹੋਈ ਕੋਈ ਇਹੋ ਜਿਹੀ ਤਸੀਹੇ ਦੇਣ ਵਾਲੀ?
ਹਾਂ, ਤਸ ਤਸੀਹੇ ਕਹਿੰਦੇ ਬਹੁਤ ਦਿੰਦੇ ਆ।
ਕੀ ਦੱਸਿਆ ਉਹਨਾਂ?
ਉਸ ਵੇਲੇ ਕਿਸਾਨ ਦਾ ਕਹਿੰਦੇ ਪੁੱਠਾ ਲਟਕਾਤਾ ਜੀ ਦਰਖਤਾਂ ਨਾਲ ਹੀ, ਕਿ ਉਹ ਨਾਲ ਕਹੀ ਜਾਂਦੇ ਮਾਫੀਨਾਮਾ ਲਿਖੋ ਤੇ ਜਾਓ ਘਰ ਨੂੰ, ਮਾਫੀਨਾਮਾ ਲਿਖੋ ਘਰ ਨੂੰ ਜਾਓ। ਅਤੇ ਜਿਹੜੇ ਥੋੜ੍ਹੇ ਦਿਲ ਦੇ ਬੰਦੇ ਮਾਫੀਨਾਮਾ ਲਿਖਣਾ ਘਰ ਆ ਜਾਣਾ। ਇੱਥੇ ਕਈ ਬਟਾਲੇ ਹੈਗੇ ਨੇ ਮਾਫੀਨਾਮਾ ਲੈ ਕੇ ਆਏ ਨੇ, ਹੁਣ ਚਲੇ ਗਏ ਵਿਚਾਰੇ ਰੱਬ ਸੁਧਾਰ ਕੇ ਰੱਬ ਨੂੰ। ਬਾਕੀ ਇੱਥੇ ਕਈ ਸੀ, ਇੱਥੇ ਦੋ ਫਰੀਡਮ ਫਾਈਟਰ ਬਹੁਤ ਵਧੀਆ ਰਹੇ ਆ, ਬਾਬਾ ਪ੍ਰਕਾਸ਼ ਸਿੰਘ ਭੱਲਾ, ਮੋਹਨ ਲਾਲ ਗੁਪਤਾ, ਸਿਨੇਮਾ ਰੋਡ ਸੀ, ਬੜੀ ਉਹਨੇ ਜੇਲ੍ਹ ਕੱਟੀ ਸਾਡੇ ਬਰਾਬਰ।
ਪਾਪਾ ਜੀ, ਕਿ ਇਹ ਵੀ ਦੰਦ ਕਥਾ ਬੜੀ ਮਸ਼ਹੂਰ ਹੈ ਕਿ ਅੰਗਰੇਜ਼ ਜਾਂਦੀ ਵਾਰੀ ਕਹਿ ਗਏ ਕਿ ਭਾਰਤ ਜਿਹੜਾ ਸੌ ਸਾਲ ਤੋਂ ਵੱਧ ਆਜ਼ਾਦ ਨਹੀਂ ਰਹਿ ਸਕਦਾ। ਕੀ ਸੱਚਾਈ ਹੈ ਇਹ ਗੱਲ 'ਚ? ਬੜਾ ਲੋਕ ਚਰਚਾ ਕਰਦੇ ਆ।
ਨਹੀਂ, ਇਹੋ ਜਿਹੀ ਗੱਲ ਤਾਂ ਕੋਈ ਨਹੀਂ। ਹੁਣ ਸੌ ਸਾਲ ਕਿੱਦਾਂ ਵੀ ਇਹਦਾ ਆਜ਼ਾਦ ਹੀ ਆਜ਼ਾਦ ਹੀ ਰਹਿਣਾ। ਹੁਣ ਹੁਣ ਇਹ ਤਾਂ ਹੈ ਕਿ ਗੁਲਾਮ ਹੋ ਜਾਏਗਾ ਨਾ, ਇਹ ਗੱਲ ਮੰਨਣ 'ਚ ਨਹੀਂ ਆਉਂਦੀ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ, ਸਮੇਂ ਦੀਆਂ ਸਰਕਾਰਾਂ ਨੂੰ, ਕਿਸ ਤਰ੍ਹਾਂ ਦੇਸ਼ ਨੂੰ ਚਲਾਉਣਾ ਚਾਹੀਦਾ, ਕੀ ਸੋਚ ਹੋਣੀ ਚਾਹੀਦੀ ਹੈ?
ਗੱਲ ਇਹ ਅਸੀਂ ਤਾਂ ਚਾਹੁੰਦੇ ਹਾਂ ਕਿ ਹਰ ਗਰੀਬ ਦੀ ਆਵਾਜ਼ ਸੁਣੀ ਜਾਵੇ। ਆਜ਼ਾਦ ਦੇਸ਼ ਦੇ ਵਿੱਚ, ਆਜ਼ਾਦ ਦੇਸ਼ ਆ, ਹਰ ਗਰੀਬ ਦੀ ਆਵਾਜ਼ ਸੁਣੀ ਜਾਵੇ, ਉਹਨੂੰ ਹੱਕ ਮਿਲਦਾ ਹੱਕ ਦਿੱਤਾ ਜਾਵੇ। ਇਹ ਨਾ ਸਰਮਾਏਦਾਰ ਵੱਲ ਨਾ ਗੱਲ ਜਾਵੇ, ਗਰੀਬ ਨੂੰ ਹੱਕ ਦਿੱਤਾ ਜਾਵੇ, ਗਰੀਬ ਨੂੰ ਸਭ ਕੁਝ ਦਿੱਤਾ ਜਾਵੇ ਜੋ ਉਹਦਾ ਹਿੱਸਾ ਬਣਦਾ। ਅਤੇ ਲੇਕਿਨ ਅੱਜ ਹੋ ਨਹੀਂ ਰਿਹਾ। ਅੱਜ ਸਾਰਾ ਕੁਝ ਸਮੇਟ ਸਮੂਟ ਕੇ ਜਿਹੜੇ ਝੋਲੀ ਚੁੱਕ ਹੁੰਦੇ ਨੇ ਸਿਆਸੀ ਬੰਦਿਆਂ ਦੇ ਮਗਰ ਲੱਗੇ ਨੇ, ਉਹ ਲੈ ਜਾਂਦੇ ਸਾਰਾ ਕੁਝ ਅਤੇ ਗਰੀਬ ਉੱਥੇ ਉੱਥੇ ਰਹਿ ਜਾਂਦਾ। ਅਤੇ ਇਸ ਵਾਸਤੇ ਗਰੀਬ ਦੀ ਮਦਦ ਹੋਣੀ ਚਾਹੀਦੀ ਹੈ, ਉਹ ਅੱਜ ਹੈ ਨਹੀਂ।
ਤੋ ਇਹ ਸੀ ਜੀ ਇਕਾਨਵੇਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਰਿਵਾਰ ਵਿੱਚ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਬਟਾਲਾ ਦੇ ਪ੍ਰੇਮ ਸਿੰਘ ਜੀ ਭੱਲਾ, ਜਿਹੜੇ ਖੁਦ ਵੀ ਸੁਤੰਤਰਤਾ ਸੈਨਾਨੀ ਰਹੇ ਨੇ। ਚਾਹੇ ਉਹਨਾਂ ਨੇ ਚੌਦਾਂ ਪੰਦਰਾਂ ਦਿਨ ਜੇਲ੍ਹ ਕੱਟੀ, ਪਰ ਉਹਨਾਂ ਦੇ ਪਿਤਾ ਜੀ ਨੇ ਇੱਕੀ ਸਾਲ ਮਹਾਤਮਾ ਗਾਂਧੀ ਨਾਲ ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਕੀਤਾ, ਕਈ ਸਾਲ ਜੇਲ੍ਹ ਕੱਟੀ, ਤਸੀਹੇ ਝੱਲੇ। ਉਹਨਾਂ ਦਾ ਕਹਿਣਾ ਹੈ ਕਿ ਸਮੁੱਚੀ ਆਵਾਮ ਇਕੱਠੀ ਹੋ ਗਈ, ਜਿਸ ਕਰਕੇ ਅੰਗਰੇਜ਼ ਕੌਮ ਨੂੰ ਇੱਥੋਂ ਜਾਣਾ ਪਿਆ, ਆਜ਼ਾਦੀ ਦੇਣੀ ਪਈ। ਪਰ ਜੋ ਸੋਚ ਉਹਨਾਂ ਆਜ਼ਾਦੀ ਘੁਲਾਟੀਆਂ ਦੀ ਸੀ ਕਿ ਸਾਡਾ ਦੇਸ਼ ਆਜ਼ਾਦ ਹੋ ਕੇ ਇਸ ਤਰ੍ਹਾਂ ਦਾ ਹੋਏਗਾ, ਉਸ ਤਰ੍ਹਾਂ ਦਾ ਅਜੇ ਨਹੀਂ ਹੋਇਆ। ਸਮੇਂ ਦੀਆਂ ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ। ਫਿਲਹਾਲ ਅਸੀਂ ਪੰਦਰਾਂ ਅਗਸਤ ਬੜੇ ਮਾਣ ਨਾਲ ਮਨਾ ਰਹੇ ਹਾਂ। ਵੇਖਦੇ ਰਹੋ ਚੈਨਲ The R N News.